ਮੇਰੇ ਹਿਸਾਬ ਨਾਲ 50 ਕੁ ਦਿਨ ਦੇ ਵਿੱਚ ਬੰਦੇ ਨੂੰ 2 ਲੱਖ ਰੁਪਈਆ, 2.25 ਲੱਖ ਰੁਪਈਆ ਬਣਦਾ ਵਾ, ਸਾਰੇ ਖਰਚੇ ਖੁਰਚੇ ਕੱਢ ਕੇ 2 ਲੱਖ ਰੁਪਏ ਤਾਂ ਬਣਦਾ ਹੀ ਆ ਨਾ, ਪੱਕਾ ਹੀ ਵੱਟ ਤੇ ਆ।
ਹੂੰ।
ਹਾਂਜੀ
ਨਹੀਂ ਤੇ ਇਹਦੀ ਜਿਵੇਂ ਆਪਾਂ ਖੇਤੀ ਦੀ ਗੱਲ ਕਰ ਲਈਏ, ਖੇਤੀ ਹੈ, ਖੇਤੀ ਇੱਕ ਹਿਸਾਬ ਦੀ ਹੈ ਨਾ, ਵੀ ਇਹਦੀ ਖੇਤੀ ਕਿੰਨੇ ਕੁ ਦਿਨਾਂ 'ਚ ਇਨਕਮ ਆਪਾਂ ਨੂੰ 50 ਦਿਨਾਂ ਦੀ ਕਿਹਾ ਤੁਸੀਂ?
ਹਾਂਜੀ, ਬਿਲਕੁਲ ਜੀ। 50 ਦਿਨਾਂ ਦਾ ਤੁਹਾਨੂੰ ਮੈਂ ਇਹ ਦੱਸਿਆ ਵਾ ਵੀ ਅੱਜ ਚੂਚਾ ਆਇਆ, ਅੱਜ ਚੂਚਾ ਆ ਗਿਆ, ਉਦੋਂ ਬਾਅਦ ਚੋਂ ਅਗਲਾ ਨੈਕਸਟ ਜਦੋਂ ਚੂਚਾ ਆਉਣਾ ਵਾ ਹਨਾ, ਉਹ ਚੂਚਾ ਆਉਣ ਦੇ ਵਿੱਚ ਵਿੱਚ ਜਿੰਨਾ ਪ੍ਰੋਸੈਸ ਉਹ 50 ਕੁ ਦਿਨ ਦਾ, 50 ਦਿਨ ਦਾ ਪ੍ਰੋਸੈਸ ਆ।
ਹੂੰ ਹੂੰ। ਉਹ 50 ਦਿਨ ਦਾ ਵੀ ਆ ਚੂਚਾ ਲੈ ਜਾਣਗੇ, ਉਹ ਨਵਾਂ ਚੂਚਾ ਛੱਡ ਜਾਣਗੇ।
ਇਹ ਚੂਚਾ ਮੰਨ ਕੇ ਚਲੋ ਅੱਜ ਚੂਚਾ ਆਇਆ, 30 ਦਿਨਾਂ ਦੇ ਵਿੱਚ, 32 ਦਿਨਾਂ, 35 ਦਿਨਾਂ ਦੇ ਵਿੱਚ ਵਿੱਚ ਉਹਨਾਂ ਨੇ ਚੂਚਾ ਚੱਕ ਕੇ ਲੈ ਜਾਣਾ, ਕਿਉਂਕਿ ਉਦੋਂ ਨੂੰ ਉਹ 2.5 ਕਿਲੋ ਦਾ ਹੋ ਆਪਾਂ ਨੂੰ ਦੇ ਕੇ ਜਾਂਦੇ ਆ, ਬੱਚਾ ਵੀ ਉਹਨਾਂ ਨੇ ਦੇ ਕੇ ਜਾਣਾ, ਚੱਕਣਾ ਵੀ ਉਹਨਾਂ ਨੇ, ਹਾਂ ਮਤਲਬ ਕਿ ਸਾਰਾ ਉਹਨਾਂ ਦਾ ਹੀ ਆ ਖਰਚਾ, ਜਿੰਨਾ ਵੱਡਾ ਖਰਚਾ ਵਾ ਉਹ ਜਮਾਂ ਹੀ ਹੈ ਨਹੀਂ ਜੀ, ਬਿਲਕੁਲ ਵੀ ਹੈ ਨਹੀਂ।
ਠੀਕ ਹੈ ਜੀ। ਫੀਡ ਵੀ ਉਹ ਜਾਂਦਾ। ਹੂੰ। ਠੀਕ ਹੈ। ਚੱਕਣਾ ਵੀ ਉਹਨਾਂ ਨੇ ਆ। ਵੀ ਆਪਾਂ ਨੂੰ ਵੇਚਣ ਵੂਚਣ ਵਾਲੀ ਸਿਰਦਰਦੀ ਹੈ ਨਹੀਂ। ਠੀਕ ਹੈ ਜੀ।
ਆਪਣਾ ਇਹ ਆ ਵੀ ਦੇਖ ਰੇਖ ਕਰਨੀ ਪੈਣੀ ਆ, ਉਸ ਹਿਸਾਬ ਨਾਲ ਫਿਰ ਉਹ ਆਪਾਂ ਨੂੰ ਪੈਸੇ ਵੀ ਦਿੰਦੇ ਆ।
ਹੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ POLTRY FARM ਦੀ ਜਾਣਕਾਰੀ ਦੇਣੀ ਹੈ। ਤੇ ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਮੇਰਾ ਨਾਮ ਰਣਜੀਤ ਸਿੰਘ ਆ ਜੀ।
ਕੀ ਨਾਮ ਹੈ ਜੀ ਆਪਣਾ? ਹਾਂਜੀ, ਤੇ ਆਪਾਂ ਬੈਠੇ ਕਿੱਥੇ ਆ ਇਸ ਟਾਈਮ?
ਆਪਾਂ ਮੋਗੇ ਬੈਠੇ ਆ ਜੀ, ਇੱਥੋਂ 1 ਕਿਲੋਮੀਟਰ ਤੇ ਮੰਨ ਲਓ ਸ਼ਹਿਰ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ ਜੀ। ਹੂੰ।
ਹਾਂ, ਮੋਗੇ ਦੀ ਹੱਦ ਤੇ ਬੈਠੇ ਆ।
ਤੇ ਜਿਵੇਂ ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ POLTRY FARM ਦੀ ਗੱਲ ਕਰਨੀ ਹੈ ਨਾ, ਵੀ ਤੁਸੀਂ ਨਵਾਂ ਕੰਮ ਸ਼ੁਰੂ ਕੀਤਾ ਇਹ।
ਹਾਂਜੀ ਹਾਂਜੀ, ਬਿਲਕੁਲ ਜੀ,
ਹੁਣ ਸਭ ਤੋਂ ਪਹਿਲਾਂ ਆਪਾਂ ਕੰਮ ਦੀ ਗੱਲ ਕਰ ਲੈਂਦੇ ਹਾਂ ਵੀ ਜਿਵੇਂ ਆਪਾਂ ਆਪਣਾ farmer ਕਿੱਤਾ ਕਰਦੇ ਹਾਂ ਹਨਾ, farming ਵਾਲਾ ਕਿੱਤਾ ਕਰਦੇ ਹਾਂ।
ਹਾਂਜੀ ਬਿਲਕੁਲ ਜੀ, ਬਿਲਕੁਲ, ਹਾਂਜੀ
ਆਪਣੇ ਦਿਮਾਗ ਦੇ ਵਿੱਚ ਬਹੁਤ ਸਾਰੇ ਕੰਮ ਆਉਂਦੇ, ਜਿਵੇਂ ਕਿ dairyfarm ਵਾਲਾ ਹੋ ਗਿਆ ਹਨਾ, ਤੇ fishfarming ਵਾਲਾ ਵੀ ਆ ਜਾਂਦਾ, goatfarming ਵਾਲਾ ਵੀ ਆ ਜਾਂਦਾ, ਤੇ ਆਪਣਾ ਆਹ POLTRY FARM ਵਾਲਾ ਕੰਮ ਵੀ ਆ ਜਾਂਦਾ।
ਹਾਂਜੀ, ਹੂੰ, ਹਾਂਜੀ ਹਾਂਜੀ, ਬਿਲਕੁਲ।
ਆਪਣਾ ਇਸ ਕੰਮ ਕੰਨੀ ਆਉਣ ਦਾ ਰੁਝਾਨ ਕਿਵੇਂ ਹੋਇਆ?
ਆਪਣਾ ਰੁਝਾਨ ਐ ਆ ਜੀ, ਪਹਿਲਾਂ ਮੈਂ ਮੰਨ ਲਓ 20-22 ਸਾਲ ਟਰੱਕ ਚਲਾਇਆ ਜੀ।
ਠੀਕ ਹੈ ਜੀ।
ਨੈਸਲੇ ਆਪਣੇ ਕਾਫੀ ਇੱਥੇ ਮਸ਼ਹੂਰ ਆ ਹੈ ਨਾ, ਨੈਸਲੇ ਦੁੱਧ ਵਾਲੀ ਫੈਕਟਰੀ ਆ।
ਹਾਂਜੀ। ਹੂੰ ਹੂੰ।
ਉੱਥੇ ਮੈਂ 20-22 ਸਾਲ ਟਰੱਕ ਚਲਾਇਆ ਜੀ।
ਠੀਕ ਹੈ ਜੀ।
ਅਤੇ ਉਹ ਟਰੱਕ ਚਲਾਉਣ ਤੋਂ ਬਾਅਦ ਕੰਮ ਕੁਛ ਚੇਂਜ ਕਰਨ ਦਾ ਸੋਚਿਆ ਵੀ ਜਾਂ ਤਾਂ ਆਪਾਂ ਬਾਹਰ ਨੂੰ ਚਲੇ ਜਾਈਏ ਹੈ ਨਾ।
ਹੂੰ।
ਮੇਰਾ ਬ੍ਰਦਰ ਆ ਇੱਕ ਆਸਟ੍ਰੇਲੀਆ, ਮਾਤਾ ਹੁਣੀ ਵੀ ਉੱਧਰ ਹੀ ਆ, ਅਤੇ ਅਸੀਂ ਸੋਚਦੇ ਸੀ ਵੀ ਚੱਲ ਬਾਹਰ ਦਾ ਬਣਾ ਲੈਂਦੇ ਹਾਂ।
ਠੀਕ ਹੈ ਜੀ। ਹੂੰ।
ਫਿਰ ਐਂ ਆ ਵੀ ਇੱਕ ਯਾਰ ਮਿੱਤਰ ਆਪਣਾ ਇੱਥੇ ਆ, ਲਾਗੇ ਪਿੰਡ ਆ, ਉਹਦਾ POLTRY FARM ਆ ਜੀ, ਉਹ ਕਾਫੀ 8-9 ਸਾਲ ਤੋਂ ਕਰ ਰਿਹਾ POLTRY FARM.
ਠੀਕ ਹੈ ਜੀ।
ਉਹਨੇ ਮੈਨੂੰ ਸਲਾਹ ਦਿੱਤੀ, ਮੈਨੂੰ ਕਹਿੰਦਾ ਬਾਹਰ ਦਾ ਤੂੰ ਰਹਿਣ ਦੇ ਹਜੇ, ਵੀ ਤੂੰ ਇੱਕ ਵਾਰੀ ਵੀ ਜਿੰਨੇ ਪੈਸੇ ਬਾਹਰ ਦੇ ਲਾਉਣੇ ਆ ਅਤੇ ਤੂੰ ਉਨੇ ਕੁ ਪੈਸੇ ਵੀ ਜੇ ਇੱਥੇ ਇਨਵੈਸਟ ਕਰ ਦੇਵੇਂ ਹੈ ਨਾ, 14-15 ਲੱਖ ਰੁਪਈਏ ਵਾਂਗੂ, ਹਾਂ ਹਾਂ ਲੱਗ ਜਾਂਦਾ ਜੀ, ਆਰਾਮ ਨਾਲ ਲੱਗ ਜਾਂਦਾ।
ਹੂੰ ਹੂੰ। 14-15 ਬਾਹਰ ਦਾ ਆਪਣਾ ਲੱਗ ਜਾਂਦਾ। ਹੂੰ
ਅਤੇ ਉਹ ਕਹਿੰਦਾ ਵੀ ਜੇ ਇੰਨੇ ਕੁ ਪੈਸੇ ਤੂੰ ਇੱਥੇ ਲਾਉਣੇ ਆ ਤਾਂ ਇੱਥੇ ਲਾ ਕੇ ਤੂੰ ਆਪਦਾ ਕੰਮ ਸ਼ੁਰੂ ਕਰ ਲਾ, ਵੀ ਇੱਥੇ ਬੰਦਾ ਵਧੀਆ ਵੀ ਆਪਦਾ ਨਾਲੇ ਤਾਂ ਪਰਿਵਾਰ 'ਚ ਰਹਿੰਦਾ ਜੀ, ਹਾਂ ਅਗਾਂਹ ਬੱਚੇ ਵੀ ਜਵਾਨ ਹੋ ਰਹੇ ਆ, ਅਤੇ ਫਿਰ ਚੱਲ ਮਾਤਾ ਪਿਤਾ ਵੀ ਇੱਥੇ ਰਹਿੰਦੇ ਆ, ਫਿਰ ਆਪਣਾ ਵੀ ਉੱਥੇ ਜਾ ਕੇ ਹੈ ਨਾ ਵੀ ਜੀਅ ਨਹੀਂ ਲੱਗਦਾ ਹੈ ਨਾ, 2-3 ਸਾਲ ਫਿਰ ਉੱਥੇ ਡਟ ਕੇ ਮਿਹਨਤ ਵੀ ਕਰਨੀ ਪੈਣੀ ਆ।
ਹੂੰ ਹੂੰ ਹੂੰ। ਜੀ ਨਹੀਂ ਲੱਗਦਾ। ਹਾਂਜੀ।
ਅਤੇ ਫਿਰ ਉਹ ਇੱਦਾਂ ਸੋਚਿਆ ਵੀ ਚੱਲ ਜੇ ਆਪਾਂ ਇੱਥੇ ਸੈੱਟ ਹੋ ਸਕਦੇ ਹਾਂ ਤਾਂ ਫਿਰ ਆਪਾਂ ਨੂੰ ਬਾਹਰ ਜਾ ਕੇ ਹੈ ਨਾ ਧੱਕੇ ਜ਼ਰੂਰ ਖਾਣੇ ਆਪਾਂ।
ਬਾਹਰ ਜਾਣ ਦੀ ਕੀ ਲੋੜ ਆ।
ਤੇ ਫਿਰ ਐਂ ਸੋਚਿਆ ਵੀ ਇੱਥੇ ਕੰਮ ਸ਼ੁਰੂ ਕਰ ਲਈਏ। ਫਿਰ ਉਹ ਬੰਦੇ ਦੇ ਕਹਿਣ ਤੇ ਫਿਰ ਇੱਥੇ ਆਏ ਆ ਜੀ।
ਹੂੰ
ਤੇ ਮੈਨੂੰ ਐਂ ਲੱਗਦਾ ਵੀ ਇਹ ਕੰਮ ਵਧੀਆ ਰਹਿ ਗਿਆ, ਮੈਂ ਇੱਥੇ ਰਹਿ ਪਿਆ ਸਗੋਂ।
ਹੂੰ ਵੀ ਆਪਾਂ ਨੂੰ ਆਪਣੇ ਮਿੱਤਰ ਤੋਂ ਹੀ ਗਾਈਡੈਂਸ ਮਿਲ ਗਈ ਹਨਾ, ਵੀ ਆਪਾਂ ਆਹ ਕੰਮ ਸ਼ੁਰੂ ਕਰੀਏ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਤੇ ਇਸ ਕੰਮ ਦੇ ਵਿੱਚ ਆਪਾਂ ਖਰਚੇ ਦੀ ਗੱਲ ਕਰੀਏ ਵੀ ਕਿੰਨਾ ਖਰਚਾ ਆ ਜਾਂਦਾ ਜੇ ਕੋਈ ਹੋਰ ਬੰਦਾ ਵੀ ਸ਼ੁਰੂ ਕਰਨਾ ਚਾਹਵੇ ਤਾਂ ਕੰਮ?
ਖਰਚਾ ਵੀਰੇ ਇੱਦਾਂ ਵਾ, ਹੁਣ ਜੱਟ ਜ਼ਿਮੀਂਦਾਰ ਬੰਦੇ ਆ ਆਪਾਂ, ਤੇ ਮਤਲਬ ਕਿ ਜ਼ਿਆਦਾਤਰ ਪੈਲੀ ਪੱਠਾ ਹੁੰਦਾ ਹੀ ਆ ਕੋਲੇ, ਹਨਾ।
ਹੂੰ ਹਾਂਜੀ,
ਇੱਥੇ ਕੋਈ ਬਾਹਲਾ ਮੇਰੇ ਹਿਸਾਬ ਨਾਲ ਇਹ ਕਨਾਲ ਥਾਂ ਨਹੀਂ ਘੇਰੀ ਗਈ ਇਹਨੇ ਵੀ, ਮਤਲਬ ਸਾਰੀ ਆਹ ਪੂਰੇ ਸ਼ੈੱਡ ਨੇ ਕਨਾਲ ਥਾਂ ਨਹੀਂ ਘੇਰੀ ਗਈ, ਹਨਾ।
ਪੂਰੇ ਸ਼ੈੱਡ ਨੇ ਆਪਣੇ ਨੇ। ਹੂੰ
ਤੇ ਜੇ ਮੰਨ ਲਓ ਵੀ ਇੱਕ ਕਨਾਲ ਆਪਾਂ ਡੇਢ ਕਨਾਲ ਵਲਦੇ ਆ, ਹਨਾ, ਤੇ ਇੱਕ ਡੇਢ ਕਨਾਲ ਦੇ ਵਿੱਚ ਮਤਲਬ ਜਗ੍ਹਾ ਆਪਣੀ ਆ, ਤੇ ਆਪਣਾ ਮੇਰੇ ਹਿਸਾਬ ਨਾਲ 12-13 ਲੱਖ ਰੁਪਈਆ ਸਾਰੇ ਸ਼ੈੱਡ ਤੇ ਖਰਚਾ ਆਇਆ,
ਹੂੰ 12-13 ਲੱਖ ਰੁਪਈਆ ਸਾਰੇ ਸ਼ੈੱਡ ਤੇ, ਟੋਟਲ ਆ ਕੰਧਾਂ ਕੁੰਧਾਂ ਕਰਕੇ, ਛੱਤ ਪਾ ਕੇ।
ਸਾਰੇ ਸ਼ੈੱਡ ਤੇ ਖਰਚਾ ਆਇਆ ਜੀ। ਬਿਲਕੁਲ ਜੀ, ਬਿਲਕੁਲ, ਸਾਰਾ ਜੀ ਕੰਪਲੀਟ ਸਾਰਾ। ਛੱਤ ਵੇਖ ਲਓ ਕਿੰਨੀ ਵਧੀਆ ਵਧੀਆ ਛੱਤ ਪਾਈ ਆਪਾਂ।
ਹੂੰ ਇਹ ਕਿੰਨਾ ਤੁਸੀਂ ਲੰਮਾ ਚੌੜਾ ਦੱਸਿਆ ਸ਼ੈੱਡ?
ਇਹ ਲੰਬਾ ਜੀ ਹੈਗਾ ਵਾ 180 ਫੁੱਟ ਲੰਬਾ ਵਾ ਤੇ 30 ਫੁੱਟ ਚੌੜਾ ਜੀ, 5400 ਸਕੁਅਰ ਫੁੱਟ ਹੈ ਇਹ।
ਹੂੰ 30 ਫੁੱਟ। ਤੇ ਇਹਦੇ ਵਿੱਚ ਜੇ ਆਪਾਂ ਚੂਚਿਆਂ ਦੀ ਗੱਲ ਕਰੀਏ, ਕਿੰਨੇ ਕੁ ਆਪਾਂ ਰੱਖ ਸਕਦੇ ਹਾਂ?
ਹਾਂਜੀ। ਚੂਚੇ ਜੇ ਤਾਂ ਜੀ ਆਪਾਂ ਇਹ ਫਾਰਮ ਨਾ ਦੋ ਤਿੰਨ ਕੈਟਾਗਰੀਆਂ ਚ ਆਉਂਦਾ ਵਾ।
ਹੂੰ
ਇੱਕ ਹੁੰਦਾ ਵੀ ਏਸੀ, ਇੱਕ ਹੁੰਦਾ ਸੈਮੀ ਏਸੀ, ਇੱਕ ਹੁੰਦਾ ਨਾਰਮਲ ਫਾਰਮ।
ਹੂੰ ਹੂੰ
ਇਹ ਆਪਾਂ ਜਿਹੜਾ ਬਣਾਇਆ ਵਾ ਇਹ ਮਿਡਲ ਕਲਾਸ ਬਣਾਇਆ, ਸੈਮੀ ਏਸੀ।
ਠੀਕ ਆ, Semi AC. ਹੂੰ
ਸੈਮੀ ਏਸੀ ਬਣਾਇਆ ਇਹ। ਸੈਮੀ ਏਸੀ ਦਾ ਇਹ ਆ ਵੀ ਆਪਣਾ ਨਾ ਕੰਪਨੀ ਨਾਲ ਟਾਈ ਅਪ ਆ ਜੀ।
ਠੀਕ ਹੈ ਜੀ।
ਕੰਪਨੀ ਨਾਲ ਟਾਈ ਅਪ ਕੀਤਾ, ਮਤਲਬ ਕਿ 5 ਸਾਲ ਦਾ ਐਗਰੀਮੈਂਟ ਹੋਇਆ ਉਹਨਾਂ ਨਾਲ।
ਹੂੰ
ਤੇ ਉਹ ਮਤਲਬ ਕਿ ਫਿਰ ਫੀਡ ਵੀ ਉਹ ਆਪਾਂ ਨੂੰ ਦੇ ਕੇ ਜਾਂਦੇ ਆ, ਬੱਚਾ ਵੀ ਉਹਨਾਂ ਨੇ ਦੇ ਕੇ ਜਾਣਾ, ਚੱਕਣਾ ਵੀ ਉਹਨਾਂ ਨੇ।
ਹੂੰ ਠੀਕ ਆ, ਚੱਕਣਾ ਵੀ ਉਹਨਾਂ ਨੇ ਆ,
ਹਾਂ, ਮਤਲਬ ਕਿ ਸਾਰਾ ਉਹਨਾਂ ਦਾ ਹੀ ਆ ਖਰਚਾ, ਜਿੰਨਾ ਵੱਡਾ ਖਰਚਾ ਵਾ ਉਹ ਜਮਾਂ ਹੀ ਹੈ ਨਹੀਂ ਜੀ, ਬਿਲਕੁਲ ਵੀ ਹੈ ਨਹੀਂ।
ਵੀ ਆਪਾਂ ਨੂੰ ਵੇਚਣ ਵੂਚਣ ਵਾਲੀ ਸਿਰਦਰਦੀ ਹੈ ਨਹੀਂ। ਠੀਕ ਹੈ ਜੀ।
ਆਪਣਾ ਇਹ ਆ ਵੀ ਦੇਖ ਰੇਖ ਕਰਨੀ ਪੈਣੀ ਆ, ਉਸ ਹਿਸਾਬ ਨਾਲ ਫਿਰ ਉਹ ਆਪਾਂ ਨੂੰ ਪੈਸੇ ਵੀ ਦਿੰਦੇ ਆ।
ਹੂੰ ਠੀਕ ਹੈ ਜੀ।
ਹਾਂ
ਨਹੀਂ, ਇਹਦੇ ਵਿੱਚ ਜਿਵੇਂ ਤੁਸੀਂ ਗੱਲ ਕਰੀ ਹੈ ਏਸੀ ਤੇ ਸੇਮੀ ਏਸੀ ਹਨਾ, ਇੱਕ ਨੋਰਮਲ, ਇਹਨਾਂ 'ਚ ਫਰਕ ਕੀ ਹੁੰਦਾ?
ਹਾਂਜੀ। ਇਹ 'ਚ ਫਰਕ ਇਹ ਹੁੰਦਾ ਜੀ ਵੀ ਮਤਲਬ ਕਿ ਜੇ ਆਪਣਾ ਹੁਣ ਇੰਡੀਆ ਦਾ ਵੈਦਰ ਇਦਾਂ ਦਾ ਵਾ ਵੀ ਇੱਥੇ ਜ਼ਿਆਦਾਤਰ ਗਰਮੀ ਰਹਿੰਦੀ ਆ, ਹਨਾ।
ਹੂੰ
ਤੁਹਾਨੂੰ ਪਤਾ ਵੀ ਇੱਥੇ ਘੱਟੋ ਘੱਟ ਵੀ ਜੇ 12 ਮਹੀਨੇ ਸਾਲ 'ਚ ਹੁੰਦੇ ਆ ਤੇ ਆਪਣੇ 8-9 ਮਹੀਨੇ ਗਰਮੀ 'ਚ ਚਲੇ ਜਾਂਦੇ ਆ।
ਹਾਂਜੀ, ਗਰਮੀ ਰਹਿੰਦੀ। ਹੂੰ ਹਾਂਜੀ
ਕੜਾਕੇ ਦੀ ਠੰਡ ਤਾਂ 2 ਮਹੀਨੇ ਹੀ ਪੈਂਦੀ ਆ, ਹਨਾ ਜੀ। ਤੇ ਜ਼ਿਆਦਾਤਰ ਗਰਮੀ 'ਚ ਹੁੰਦੇ ਆ, ਉਹ ਫਿਰ ਸਰਵਾਈਵ ਨਹੀਂ ਕਰ ਪਾਉਂਦੇ।
ਹਾਂਜੀ ਹਾਂਜੀ।
ਉਹ ਬੱਚੇ ਜਿਹੜੇ ਹੁੰਦੇ ਆ ਉਹ ਗਰਮੀ 'ਚ ਮਤਲਬ ਕਿ ਵਾਧੇ ਫੁੱਲਦੇ ਨਹੀਂ, ਜ਼ਿਆਦਾ ਉਹਨਾਂ ਨੂੰ ਬਿਮਾਰੀ ਆਉਂਦੀ ਆ, ਮੋਰਟੈਲਿਟੀ ਹੋ ਜਾਂਦੀ ਉਹਨਾਂ ਦੀ।
ਬੱਚੇ। ਹੂੰ ਹੂੰ
ਤੇ ਉਹਦੇ ਕਰਕੇ ਕੰਪਨੀ ਸੁਝਾਅ ਦਿੰਦੀ ਆ ਵੀ ਤੁਸੀਂ ਕੋਸ਼ਿਸ਼ ਕਰੋ ਜਾਂ ਤਾਂ ਫੁੱਲ ਏਸੀ ਕਰ ਲਓ, ਜੇ ਫੁੱਲ ਏਸੀ ਨਹੀਂ ਕਰਨਾ ਤੇ ਸੈਮੀ ਏਸੀ ਕਰ ਲਓ, ਠੀਕ ਆ।
ਹੂੰ ਹੂੰ
ਉਸ ਕਰਕੇ ਫਿਰ ਆਪਾਂ ਸੈਮੀ ਏਸੀ ਕੀਤਾ ਵੀ ਮਤਲਬ ਕਿ ਜਿਹੜਾ ਅੰਦਰ ਦਾ ਵੈਦਰ ਹੋਊਗਾ ਉਹ ਬਿਲਕੁਲ ਮਤਲਬ ਕਿ 20, 22, 23 ਟੈਂਪਰੇਚਰ ਇੱਥੇ ਕਿ ਜੇ ਮੇਨਟੇਨ ਰਿਹਾ।
ਹੂੰ ਵੀ ਉਹਨਾਂ ਦੇ ਅਕੋਰਡਿੰਗ ਹੋਊਗਾ ਜਿੱਥੇ ਉਹ ਰਹਿ ਸਕਦੇ, ਸਰਵਾਈਵ ਕਰ ਸਕਦੇ ਹਨਾ, ਉਹਨਾਂ ਦੇ ਅਕੋਰਡਿੰਗ ਆਪਣਾ ਹੋਊਗਾ।
ਬਿਲਕੁਲ ਜੀ, ਹਾਂ ਹਾਂ, ਬਿਲਕੁਲ ਜੀ, ਬਿਲਕੁਲ, ਹਾਂ। ਹਾਂਜੀ ਹਾਂਜੀ।
ਤੇ ਬਾਈ ਜੀ, ਜਿਵੇਂ ਇਹ ਜਿਹੜਾ ਏਸੀ ਤੇ ਸੇਮੀ ਏਸੀ ਹਨਾ, ਇਹ ਤਾਂ ਟੈਕਨੀਕਲ ਗੱਲਾਂ ਹੋ ਗਈਆਂ।
ਹੂੰ।
ਜੇ ਆਪਾਂ ਆਪਣੇ ਦੇਸੀ ਤਰੀਕੇ ਦੀ ਗੱਲ ਕਰੀਏ ਹਨਾ, ਜਿਵੇਂ ਆਹ ਸ਼ੈੱਡ ਆਪਾਂ ਵੇਖੀਏ, ਤੁਸੀਂ ਬਾਂਸ ਦਾ ਬਣਾਇਆ, ਇਹਦਾ ਉਹੀ ਪਰਪਜ਼ ਰਿਹਾ ਵੀ ਆਪਾਂ ਟੈਂਪਰੇਚਰ ਮੇਨਟੇਨ ਕਰਨ ਵਾਸਤੇ ਇਹ ਚੀਜ਼ ਕਰੀ ਹੈ, ਵੀ ਇਹਦਾ ਫਾਇਦਾ ਹੁੰਦਾ ਕੋਈ?
ਹਾਂਜੀ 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 ਹਾਂਜੀ, ਬਿਲਕੁਲ। ਪੂਰਾ ਫਾਇਦਾ ਜੀ ਇਹਦਾ।
ਵੀ ਜਿਵੇਂ ਹੁਣ ਇਹ ਠੰਡਾ ਰਹਿੰਦਾ ਜਾਂ ਸਿਆਲ ਦੇ ਵਿੱਚ ਗਰਮ ਰਹਿੰਦਾ ਹੋਣਾ ਫਿਰ?
ਬਿਲਕੁਲ ਜੀ ਬਿਲਕੁਲ। ਆ ਹੁਣ ਤੁਸੀਂ ਵੇਖ ਲਓ ਵੀ ਜਿਵੇਂ ਮਤਲਬ ਕਿ ਇੱਥੇ ਪੱਲੀਆਂ ਲੱਗ ਜਾਣਗੀਆਂ ਘੇਰੇ ਘੇਰੇ, ਹਜੇ ਠੰਡ ਦੇ ਵਿੱਚ ਘੇਰੇ ਘੇਰੇ ਪਰ ਪੱਲੀਆਂ ਲੱਗ ਜਾਣਗੀਆਂ, ਅੰਦਰ ਉਹ ਲੱਗ ਜਾਣਾ ਆਪਣੇ ਭੱਠੀਆਂ ਲੱਗ ਜਾਂਦੀਆਂ, ਹੀਟਰ ਵਗੈਰਾ ਲੱਗ ਜਾਂਦੇ ਆ, ਹਨਾ।
ਹੂੰ। ਸਿਆਲ ਠੰਡ ਦੇ ਵਿੱਚ। ਹੂੰ। ਹੂੰ। ਹੀਟਰ ਲੱਗ ਜਾਂਦੇ ਆ।
ਪੂਰਾ ਟੈਂਪਰੇਚਰ ਸਹੀ ਰਹਿ ਜਾਂਦਾ ਜਿੰਨਾ ਉਹਨਾਂ ਨੂੰ ਲੋੜ ਹੁੰਦੀ ਆ, ਠੀਕ ਆ।
ਹੂੰ।
ਤੇ ਗਰਮੀਆਂ 'ਚ ਇਦਾਂ ਦਾ ਮਾਹੌਲ ਆ ਵੀ ਇਹ ਜਿਹੜੀ ਛੱਤ ਆ ਇਹ ਟੈਂਪਰੇਚਰ ਠੰਡਾ ਰੱਖਦੀ ਆ, ਹਨਾ।
ਹੂੰ।
ਹੁਣ ਅਸੀਂ ਪਹਿਲਾਂ ਪਲਾਨ ਬਣਾਇਆ ਸੀਗਾ ਵੀ ਛੱਤ ਪਾਵਾਂਗੇ ਟੀਨਾਂ ਵਾਲੀ, ਉਹ ਆਪਾਂ ਨੂੰ 10-20 ਹਜ਼ਾਰ ਰੁਪਈਆ ਸਸਤੀ ਜ਼ਰੂਰ ਪੈਂਦੀ ਆ, ਬਾਹਲਾ ਨਹੀਂ ਫਰਕ ਪੈਂਦਾ, ਸਾਰਾ ਅਸੀਂ ਤੋੜ ਮਰੋੜ ਕੱਢਿਆ ਹੋਇਆ, ਉਹ 10-20 ਹਜ਼ਾਰ ਰੁਪਏ ਦਾ ਹੀ ਫਰਕ ਪੈਂਦਾ।
ਹੂੰ। ਠੀਕ ਹੈ ਜੀ। ਹੂੰ। ਹੂੰ।
ਉਹੋ ਜਿਹਾ ਫਿਰ ਜਦੋਂ ਆਪਾਂ ਕੰਮ ਕਰਨਾ ਫਿਰ ਆਪਾਂ ਨੂੰ ਥੱਲੇ ਇੱਕ ਬਬਲ ਸ਼ੀਟ ਲਾਉਣੀ ਪੈਂਦੀ ਆ, ਹਨਾ।
ਹਾਂਜੀ, ਲਾਉਣੀ ਪੈਂਦੀ ਆ
ਉਹ ਬਬਲ ਸ਼ੀਟ ਜੇ ਲਾਉਂਦੇ ਆ ਤੇ ਉਹ 50,000 ਰੁਪਏ ਦੀ ਬਬਲ ਸ਼ੀਟ ਲੱਗਦੀ ਆ ਇੰਨੇ ਇੰਨੇ ਥਾਂ 'ਚ।
ਇਸ ਏਰੀਏ ਦੇ ਵਿੱਚ।
ਹਾਂ, ਇੰਨੇ ਏਰੀਏ 'ਚ ਜੇ ਆਪਾਂ ਲਾਉਣੀ ਹੋਵੇ 50,000 ਰੁਪਏ ਦੀ ਬਬਲ ਸ਼ੀਟ ਲੱਗਦੀ ਆ।
ਹੂੰ। ਠੀਕ ਆ।
ਹਾਂ, ਤੇ ਉਹਦੇ ਨਾਲੋਂ ਫਿਰ ਇੱਕ ਉਹਦੇ 'ਚ ਇਹ ਘਾਟਾ ਸੀਗਾ ਵੀ ਉਹਨੂੰ ਆਪਾਂ ਜੇ ਚਾਹੀਏ ਤਾਂ ਡਬਲ ਨਹੀਂ ਕਰ ਸਕਦੇ, ਉੱਤੇ ਤੁਰ ਫਿਰ ਨਹੀਂ ਸਕਦੇ, ਕਿਉਂਕਿ ਉਹ ਤੁਹਾਨੂੰ ਪਤਾ ਚਾਦਰਾਂ ਜਿਹੀਆਂ ਹਲਕੀਆਂ ਹੁੰਦੀਆਂ, ਹਨਾ।
ਹੂੰ। ਤੁਰ ਫਿਰ ਨਹੀਂ ਸਕਦਾ। ਹੂੰ।
ਇਹਦੇ ਤੇ ਆਪਾਂ ਡਬਲ ਵੀ ਕਰ ਸਕਦੇ ਹਾਂ ਵੀ ਜਿੰਨਾ ਬੱਚਾ ਥੱਲੇ ਪਾਇਆ, 5000 ਬੱਚਾ ਥੱਲੇ ਪਾਇਆ, 5000 ਹੀ ਆਪਾਂ ਉੱਤੇ ਪਾ ਸਕਦੇ ਹਾਂ ਇਹਦੇ।
ਹੂੰ। ਅੱਛਾ, ਇਹਦਾ ਉਹ ਫਾਇਦਾ ਵੀ ਹੋ ਗਿਆ ਆਪਾਂ ਨੂੰ ਵੀ ਕੱਲ ਨੂੰ ਜੇ ਆਪਾਂ ਕੰਮ ਵਧਾਉਣਾ, ਜਿਵੇਂ ਜਿੰਨਾ ਏਰੀਆ ਹਨਾ, ਇਹਦੇ ਉੱਤੇ ਵੀ ਆਪਾਂ ਬੱਚੇ 5000 ਬੱਚਾ ਇਹਦੇ ਉੱਤੇ ਵੀ ਰਹੇ, ਉੱਤੇ ਵੀ ਸ਼ੈੱਡ, ਦੋ ਮੰਜ਼ਲ ਸ਼ੈੱਡ ਬਣ ਜੂਗਾ।
ਇਹਦਾ ਉਹ ਵੀ ਫਾਇਦਾ ਵਾ। ਬਿਲਕੁਲ ਜੀ। ਹਾਂਜੀ ਹਾਂਜੀ, ਉੱਤੇ ਵੀ ਜੀ, ਹਾਂ ਬਿਲਕੁਲ ਜੀ ਬਿਲਕੁਲ, ਗਾਂਹ ਫਿਊਚਰ ਨੂੰ ਸੋਚ ਕੇ ਕੰਮ ਕੀਤਾ ਜੀ। ਬਿਲਕੁਲ ਜੀ ਬਿਲਕੁਲ, ਹਾਂਜੀ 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 ਹਾਂਜੀ।
ਠੀਕ ਹੈ ਜੀ, ਇਹ ਕੰਮ ਤਾਂ ਬਹੁਤ ਵਧੀਆ ਨਾ ਫਿਰ। ਤੇ ਇਹ ਜਿਹੜੇ ਆਪਾਂ ਆਹ ਬਲਬ ਲਾਏ ਹੋਏ ਆ ਸਾਰੇ, ਇਹ
ਇਹ ਬਲਬ ਤਾਂ ਫਿਰ ਲਾਉਣੇ ਪੈਣੇ ਆ ਨਾ ਅੰਦਰ, ਫਿਰ ਮਤਲਬ ਕਿ ਰੋਸ਼ਨੀ ਲਈ।
ਮੇਨਟੇਨ।
ਹਾਂ, ਰਾਤ ਹੁੰਦੀ ਆ ਫਿਰ ਉਦੋਂ ਜਗਾ ਦਈਦੇ ਆ।
ਠੀਕ ਆ। ਠੀਕ ਹੈ ਬਾਈ ਜੀ, ਜਿਵੇਂ ਆਪਾਂ ਕੋਈ ਵੀ ਕੰਮ ਸ਼ੁਰੂ ਕਰ ਲੈਂਦੇ ਆ ਹਨਾ, ਸਭ ਤੋਂ ਪਹਿਲਾਂ ਜਿਹੜਾ ਬੰਦਾ ਆਪਾਂ ਨੂੰ ਦੇਖਦਾ ਉਹ ਆਈਂ ਸੋਚਦਾ ਵੀ ਇਸ ਕੰਮ ਦੇ ਵਿੱਚ ਸੇਵਿੰਗ ਕਿੰਨੀ ਕੁ ਹੁੰਦੀ ਹੋਊਗੀ ਤੇ ਕਿਸ ਤਰ੍ਹਾਂ ਦੇ ਨਾਲ ਆਪਣੀ ਬਚਤ ਹੁੰਦੀ ਹੈ ਇਸ ਕੰਮ ਦੇ ਵਿੱਚ।
ਹਾਂਜੀ ਹਾਂਜੀ। ਸੇਵਿੰਗ ਦਾ ਦੇਖੋ ਵੀਰੇ, ਇੱਦਾਂ ਵਾ ਵੀ ਜੇ ਹੁਣ ਮੰਨ ਕੇ ਚੱਲੋ ਵੀ ਆਪਾਂ ਪੈਸੇ ਲਾਏ ਆ, ਹਨਾ, ਉਹ ਪੈਸੇ ਮੈਨੂੰ ਐਂ ਲੱਗਦਾ ਵਾ ਵੀ ਜਿਸ ਹਿਸਾਬ ਨਾਲ ਅਸੀਂ ਪੈਸੇ ਲਾਏ ਆ ਤੇ ਇੱਕ ਸਾਲ 'ਚ ਪੈਸੇ ਡੇਢ ਸਾਲ 'ਚ ਕਵਰ ਹੁੰਦੇ ਆ।
ਹੂੰ। ਹੂੰ।
ਮੰਨ ਲਓ ਜੇ ਅਸੀਂ ਹੁਣ ਸੈਮੀ ਏਸੀ ਕੀਤਾ, ਸਾਡਾ ਸਾਰੇ ਪੈਸੇ ਜਿਹੜੇ, ਵੈਸੇ ਤਾਂ ਜਿਹੜਾ ਸ਼ੈੱਡ ਪਿਆ ਆਪਣਾ ਇਹ 12-13 ਲੱਖ 'ਚ ਪੈ ਗਿਆ, ਉਹ ਤੁਹਾਨੂੰ ਦੱਸਤਾ, ਪਰ 8-9 ਲੱਖ ਰੁਪਈਏ ਜਿਹੜੀ ਸੈਮੀ ਏਸੀ ਕੀਤਾ ਨਾ ਅਸੀਂ, ਨਾਰਮਲ ਤੋਂ ਇੱਕ ਉੱਪਰਲੀ ਜਿਹੜੀ ਕੈਟਾਗਰੀ ਆ ਉਹ ਕੀਤੀ ਆ।
ਹੂੰ। ਠੀਕ ਹੈ ਜੀ। ਹਾਂਜੀ। ਹੂੰ। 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 ਹੂੰ।
ਉਹਦੇ 'ਚ ਇਹ ਆ ਵੀ ਉਹਨਾਂ ਨੇ ਜਿਹੜੇ ਹੁਣ ਇੱਥੇ ਕੂਲਿੰਗ ਪੈਡ ਲੱਗਣੇ ਆ, ਆਹ ਜਗ੍ਹਾ ਛੱਡੀ ਆ, ਮੈਂ ਤੁਹਾਨੂੰ ਦਿਖਾ ਦਿਓ ਬਾਅਦ 'ਚੋਂ ਵੀਡੀਓ 'ਚ, ਆਹ ਕੂਲਿੰਗ ਪੈਡ ਲੱਗਣੇ ਆ, ਉਧਰਲੇ ਸਾਈਡ ਪੱਖੇ ਲੱਗਣੇ ਆ ਵੱਡੇ 52-52 ਇੰਚ ਦੇ ਪੱਖੇ ਹੁੰਦੇ ਆ, ਉਹ ਸਾਰਾ ਕੰਪਨੀ ਨੇ ਕਰਨਾ ਜੀ, ਉਹ ਸਾਰਾ ਕੰਪਨੀ ਨੇ ਦੇਣਾ ਆਪਾਂ ਨੂੰ।
ਠੀਕ ਹੈ। ਹੂੰ। ਹੂੰ। ਉਹਨਾਂ ਦਾ ਵੀ ਖਰਚਾ ਆਊ ਅਲੱਗ ਤੋਂ? ਉਹ ਕੰਪਨੀ ਕਰੂਗੀ। ਠੀਕ ਹੈ ਜੀ।
ਕੰਪਨੀ ਨਾਲ ਜਿਨ੍ਹਾਂ ਨਾਲ ਆਪਣਾ ਐਗਰੀਮੈਂਟ ਹੋਇਆ ਵਾ ਉਹ ਕੰਪਨੀ ਪ੍ਰੋਵਾਈਡ ਕਰਦੀ ਆ ਆਪਾਂ ਨੂੰ।
ਹੂੰ। ਹੂੰ।
ਆਪਾਂ ਉਹਨਾਂ ਨੂੰ ਉੱਕਾ ਪੁੱਕਾ ਉਹਨਾਂ ਨੇ ਆਪਾਂ ਨੂੰ ਇੱਕ ਮਤਲਬ ਕਿ ਬਣਾ ਕੇ ਦੇਤਾ ਵੀ ਇੰਨਾ ਖਰਚਾ ਆਊਗਾ ਤੁਹਾਡਾ।
ਹੂੰ। ਹੂੰ।
ਉਹ ਮੰਨ ਲਓ ਆਪਾਂ 8-9 ਲੱਖ ਰੁਪਈਆ ਉਹਨਾਂ ਨੂੰ ਪੇ ਕੀਤਾ ਉਹ ਚੀਜ਼ ਦਾ, ਠੀਕ ਆ।
ਠੀਕ ਹੈ ਜੀ। ਹੂੰ।
ਉਹਦੇ 'ਚ ਇਹ ਵਾਧਾ ਹੁੰਦਾ ਵਾ ਵੀ ਉਹ ਆਪਾਂ ਨੂੰ ਮੰਨ ਕੇ ਚੱਲੋ ਵੀ ਉਸ ਹਿਸਾਬ ਨਾਲ ਰੇਟ ਵੀ ਵੱਧ ਦਿੰਦੇ ਆ।
ਹੂੰ।
ਜੇ ਨੋਰਮਲ ਦਾ ਰੇਟ ਮੰਨ ਲਓ ਵੀ 6 ਰੁਪਈਏ 7 ਰੁਪਈਏ ਆ, ਹਨਾ, ਤੇ ਉਹ ਆਪਾਂ ਨੂੰ 8-9 ਰੁਪਈਏ ਰੇਟ ਦਿੰਦੇ ਆ।
ਹੂੰ। ਹੂੰ।
ਏਸੀ ਵਾਲੇ ਦਾ ਹੋਰ ਰੁਪਈਆ 1.5 ਰੁਪਈਏ ਜ਼ਿਆਦੇ ਆ, ਹਨਾ।
ਠੀਕ ਆ।
ਤੇ ਆਪਾਂ ਹੁਣ ਮਿਡਲ ਕਲਾਸ 'ਚ ਆ ਤੇ ਉਹਦਾ ਮਤਲਬ ਕਿ ਐਂ ਫਰਕ ਪੈਂਦਾ ਇਹ ਚੀਜ਼ ਦਾ, ਤੇ ਪੈਸੇ ਦਾ ਵੀ ਐਂ ਫਰਕ ਪੈਂਦਾ ਜੀ।
ਨਹੀਂ ਤੇ ਹਾਂਜੀ।
ਤੇ ਬਚਤ ਦੀ ਤੁਸੀਂ ਗੱਲ ਕਰ ਰਹੇ ਸੀ, ਬਚਤ ਦੀ ਤੁਹਾਨੂੰ ਮੈਂ ਬਾਹਲਾ ਤਾਂ ਨਹੀਂ ਐਗਜ਼ੈਕਟ ਦੱਸਦਾ, ਬਟ ਤੁਹਾਨੂੰ ਮੈਂ ਇਦਾਂ ਦੱਸ ਦਿੰਦਾ ਵੀ ਜਿੱਦਾਂ ਆਹ ਫਾਰਮ ਆਪਣਾ, ਇੱਥੇ ਜੇ ਆਪਾਂ ਸਹੀ ਪ੍ਰੋਪਰ ਕੰਮ ਕਰਦੇ ਆ ਹਨਾ, ਤੇ ਮੇਰੇ ਹਿਸਾਬ ਨਾਲ 50 ਕੁ ਦਿਨ ਦੇ ਵਿੱਚ ਬੰਦੇ ਨੂੰ 2 ਲੱਖ ਰੁਪਈਆ, 2.25 ਲੱਖ ਰੁਪਈਆ ਬਣਦਾ ਵਾ, ਸਾਰੇ ਖਰਚੇ ਖੁਰਚੇ ਕੱਢ ਕੇ 2 ਲੱਖ ਰੁਪਈਆ ਤਾਂ ਬਣਦਾ ਹੀ ਆ ਨਾ, ਪੱਕਾ ਹੀ ਵੱਟ ਤੇ ਆ।
ਹੂੰ ਹੂੰ ਹੂੰ।
ਹਾਂਜੀ
ਨਹੀਂ ਤੇ ਇਹਦੀ ਜਿਵੇਂ ਆਪਾਂ ਖੇਤੀ ਦੀ ਗੱਲ ਕਰ ਲਈਏ, ਖੇਤੀ ਹੈ, ਖੇਤੀ ਇੱਕ ਹਿਸਾਬ ਦੀ ਹੈ ਨਾ, ਵੀ ਇਹਦੀ ਖੇਤੀ ਕਿੰਨੇ ਕੁ ਦਿਨਾਂ 'ਚ ਇਨਕਮ ਆਪਾਂ ਨੂੰ 50 ਦਿਨਾਂ ਦੀ ਕਿਹਾ ਤੁਸੀਂ?
ਹਾਂਜੀ, ਬਿਲਕੁਲ ਜੀ। 50 ਦਿਨਾਂ ਦਾ ਤੁਹਾਨੂੰ ਮੈਂ ਇਹ ਦੱਸਿਆ ਵਾ ਵੀ ਅੱਜ ਚੂਚਾ ਆਇਆ, ਅੱਜ ਚੂਚਾ ਆ ਗਿਆ, ਉਦੋਂ ਬਾਅਦ ਚੋਂ ਅਗਲਾ ਨੈਕਸਟ ਜਦੋਂ ਚੂਚਾ ਆਉਣਾ ਵਾ ਹਨਾ, ਉਹ ਚੂਚਾ ਆਉਣ ਦੇ ਵਿੱਚ ਵਿੱਚ ਜਿੰਨਾ ਪ੍ਰੋਸੈਸ ਉਹ 50 ਕੁ ਦਿਨ ਦਾ, 50 ਦਿਨ ਦਾ ਪ੍ਰੋਸੈਸ ਆ।
ਹੂੰ ਹੂੰ। ਉਹ 50 ਦਿਨ ਦਾ ਵੀ ਆ ਚੂਚਾ ਲੈ ਜਾਣਗੇ ਉਹ, ਨਵਾਂ ਚੂਚਾ ਛੱਡ ਜਾਣਗੇ।
ਇਹ ਚੂਚਾ ਮੰਨ ਕੇ ਚੱਲੋ ਅੱਜ ਚੂਚਾ ਆਇਆ, 30 ਦਿਨਾਂ ਦੇ ਵਿੱਚ, 32 ਦਿਨਾਂ, 35 ਦਿਨਾਂ ਦੇ ਵਿੱਚ ਵਿੱਚ ਉਹਨਾਂ ਨੇ ਚੂਚਾ ਚੱਕ ਕੇ ਲੈ ਜਾਣਾ, ਕਿਉਂਕਿ ਉਦੋਂ ਨੂੰ ਉਹ 2.5 ਕਿਲੋ ਦਾ ਹੋ ਜਾਂਦਾ।
ਠੀਕ ਹੈ ਜੀ। ਹੂੰ
ਠੀਕ ਹੈ ਜੀ, ਉਹ ਚੱਕਿਆ ਗਿਆ। ਉਦੋਂ ਬਾਅਦ ਚੋਂ ਅਗਲਾ ਫਿਰ ਆਪਾਂ ਰੇਹ ਚਕਾਉਣੀ ਅੰਦਰੋਂ, ਜਿਹੜੀਆਂ ਇਹਨਾਂ ਦੀਆਂ ਬਿੱਠਾਂ ਵਗੈਰਾ ਹੁੰਦੀਆਂ, ਅੰਦਰੋਂ ਰੇਹ ਚਕਾਉਣੀ, ਫਿਰ ਸਪਰੇਅ ਸਪਰੂ ਮਾਰਨੀ, ਕੋਈ ਵਾਇਰਸ ਨਾ ਰਹਿ ਜੇ ਹਨਾ, ਧੁੱਪ ਲਵਾਉਣੀ, ਮੰਨ ਲਓ ਕੁਛ ਚੀਜ਼ਾਂ ਹੁੰਦੀਆਂ ਇਦਾਂ ਦੀਆਂ, ਉਹ 8-10 ਦਿਨ ਦਾ ਉਹ ਪ੍ਰੋਸੈਸ ਆ।
ਹੂੰ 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 ਹੂੰ
ਵੀ ਆਪਾਂ ਸਾਰਾ ਲਾ ਕੇ ਮੰਨੀਏ ਵੀ 50 ਕੁ ਦਿਨ ਦਾ ਪ੍ਰੋਸੈਸ ਹੈਗਾ ਵਾ ਅਗਲਾ ਚੂਚਾ ਆਉਣ ਦੇ ਵਿੱਚ ਵਿੱਚ।
ਹੂੰ। ਠੀਕ ਹੈ ਜੀ। ਤੇ ਜਿਹੜੀ ਤੁਸੀਂ ਰੇਹ ਦੀ ਗੱਲ ਕਰੀ ਹੈ, ਉਹਦੀ ਵੀ ਕੋਈ ਅਲੱਗ ਤੋਂ ਇਨਕਮ ਹੁੰਦੀ ਆ?
ਹਾਂਜੀ ਹਾਂਜੀ ਹਾਂਜੀ, ਉਹਦਾ ਐ ਹੁੰਦਾ ਵੀ ਉਹ 2000 3000 ਦੀ ਟਰਾਲੀ ਆਰਾਮ ਨਾਲ ਹੀ ਵਿਕ ਜਾਂਦੀ ਹੈ ਜੀ। ਜ਼ਿਆਦਾਤਰ ਤਾਂ ਇਹਨੂੰ ਇਹ 'ਚ ਫੱਕ ਅਸੀਂ ਜ਼ਿਆਦਾ ਹੀ ਪਾਉਂਦੇ ਆ, ਤੇ ਉਹ ਫੱਕ ਜ਼ਿਆਦਾ ਪਾਉਣ ਕਰਕੇ ਆਪਾਂ ਨੂੰ ਇਹ ਸੁੱਖ ਹੋ ਜਾਂਦਾ ਵੀ ਕੁਛ ਪਾਰਟੀਆਂ ਹੈਗੀਆਂ ਲੁਧਿਆਣੇ ਦੀਆਂ, ਕੁਛ ਫੈਕਟਰੀਆਂ ਹੈਗੀਆਂ ਉਧਰ, ਤੁਹਾਨੂੰ ਪਤਾ ਕੁਛ ਜ਼ਿਆਦਾ ਇਦਾਂ ਦਾ ਕੁਛ ਆ, ਫਿਰ ਉਹ ਆਪਦੀ ਗੱਡੀ ਭੇਜਦੇ ਆ, ਤੇ ਉਹ ਗੱਡੀ ਭੇਜ ਕੇ ਕੁਛ ਨਹੀਂ, ਉਹਨਾਂ ਨੂੰ ਫੋਨ ਲਾ ਦਈਦਾ ਵੀ ਭਾਈ ਤੁਸੀਂ ਸਵੇਰੇ ਆ ਕੇ ਚੱਕ ਕੇ ਲੈ ਜਾਓ, ਤੇ ਉਹ ਅਗਲੇ ਦਿਨ ਆ ਕੇ ਆਪ ਹੀ ਚੱਕ ਕੇ ਲੈ ਜਾਂਦੇ ਸਾਰਾ ਕੁਛ, ਕੋਈ ਚੱਕਰ ਨਹੀਂ।
ਹੂੰ ਹੂੰ। ਠੀਕ ਹੈ ਜੀ। ਹੂੰ।
ਹਾਂਜੀ, ਉਹ ਫੁੱਟ ਦੇ ਹਿਸਾਬ ਨਾਲ ਆਪਾਂ ਨੂੰ ਪੈਸੇ ਦੇ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਜੇ ਕੋਈ ਬੰਦਾ ਜਾਣਕਾਰੀ ਲੈਣਾ ਚਾਹੁੰਦਾ ਹੋਵੇ ਤੁਹਾਡੇ ਤੋਂ ਤੇ ਗੱਲ ਕਰ ਸਕਦਾ ਤੁਹਾਡੇ ਨਾਲ?
ਹਾਂਜੀ ਹਾਂ, ਕੋਈ ਗੱਲ ਨਹੀਂ, ਫਿਰ ਕੀ।
ਤੇ ਆਪਣਾ ਨੰਬਰ ਦੱਸ ਦਿਓ ਜੀ ਇੱਕ ਵਾਰੀ।
ਨੰਬਰ ਆਪਣਾ ਹੈਗਾ ਜੀ 81463 37371।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਲਓ ਜੀ, ਇਸ ਵੀਡੀਓ ਦੇ ਵਿੱਚ ਆਪਾਂ POLTRY FARM ਦੀ ਗੱਲ ਕਰੀ ਸੀ। ਬਾਈ ਹੋਰਾਂ ਨੇ ਨਵਾਂ ਕੰਮ ਸ਼ੁਰੂ ਕੀਤਾ। ਬਾਈ ਨੇ ਦੱਸਿਆ ਵੀ ਹੈ ਵੀ ਇਸ ਕੰਮ ਮੰਨੀ ਆਪਾਂ ਕਿਉਂ ਆਏ ਆ, ਤੇ ਨੰਬਰ ਤੁਹਾਨੂੰ ਸਕਰੀਨ ਦੇ ਉੱਤੇ ਮਿਲ ਜੂਗਾ, ਤੁਸੀਂ ਗੱਲ ਕਰਕੇ ਹੋਰ ਵੀ ਜਾਣਕਾਰੀ ਲੈ ਸਕਦੇ ਹੋ। ਤੇ ਆਪਣੀ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।